ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਕਪਿਲ ਗਿੱਲ। ਤਾਂ ਅੱਜ ਪਹੁੰਚ ਚੁੱਕੇ ਹਾਂ ਤਰਨਤਾਰਨ ਦੇ ਵਿੱਚ। ਤਾਂ ਜ਼ਿਲ੍ਹਾ ਤਰਨਤਾਰਨ ਦੇ ਹਲਕਾ ਪੱਟੀ ਦੇ ਪਿੰਡ ਨੱਥੂਪੁਰ ਦੇ ਵਿੱਚ ਜਿਹੜਾ ਜ਼ਮੀਨ ਨੂੰ ਲੈ ਕੇ ਜਿਹੜਾ ਇੱਕ ਕਤਲ ਕੀਤਾ ਗਿਆ ਹੈ। ਚਾਚੇ ਦਾ ਪੁੱਤ ਸੀ ਤੇ ਮਾਸੀ ਦਾ ਪੁੱਤ ਸੀ, ਜਿਹੜਾ ਦੋਵੇਂ ਭਰਾਵਾਂ ਦੇ ਵਿੱਚ ਜਿਹੜਾ ਅਹ, ਜ਼ਮੀਨ ਨੂੰ ਲੈ ਕੇ ਜਿਹੜਾ ਵਿਵਾਦ ਚੱਲ ਰਿਹਾ ਸੀ ਲੰਮੇ ਸਮੇਂ ਤੋਂ, ਦਾ ਕੇਸ ਜਿਹੜਾ ਐਸਡੀਐਮ ਸਾਹਿਬ ਦੇ ਜਿਹੜਾ ਲੱਗਾ ਹੈ। ਤਾਂ ਉਸ ਤੋਂ ਬਾਅਦ ਅੱਜ ਜਿਹੜਾ ਗੋਲੀਆਂ ਮਾਰ ਕੇ ਜਿਹੜਾ ਕਤਲ ਕਰ ਦਿੱਤਾ ਗਿਆ ਹੈ। ਤੇ ਗੱਲਬਾਤ ਕਰਾਂਗੇ ਪਰਿਵਾਰ ਦੇ ਨਾਲ। ਅਹ, ਹਾਂਜੀ ਅਹ ਭੈਣ ਜੀ, ਕੀ ਨਾਂ ਜੀ ਤੁਹਾਡਾ?
ਰਾਜਦੀਪ ਕੌਰ।
ਤੇ ਕੀ ਸਾਰੀ ਗੱਲ ਹੋਈ, ਕਿਸ ਤਰ੍ਹਾਂ ਜਿਹੜਾ ਤੁਹਾਡੇ ਪਤੀ ਦਾ ਕਤਲ ਕੀਤਾ ਗਿਆ?
ਮੇਰਾ ਪਤੀ ਹਰੀਕੇ ਜੋਬ ਕਰਦੇ ਨੇ। ਉਹ ਸਵੇਰੇ ਅੱਜ ਘਰੇ ਆਏ। ਉਹ ਘਰੇ ਆਉ- ਆਉਂਦਿਆਂ ਹੀ ਇਹਨਾਂ ਨੇ ਜਦ ਦੇਖਿਆ, ਇਹ ਤਿੰਨ ਚਾਰ ਘਰ ਨੇ ਰਲੇ ਹੋਏ ਨੇ, ਜ਼ਮੀਨ ਦਾ ਰੌਲਾ ਆ। ਜਦੋਂ ਇਹਨਾਂ ਨੇ ਘਰੇ ਦੇਖਿਆ ਕਿ ਇਹ ਘਰੇ ਆ ਗਿਆ ਤੇ ਇਹ ਉਹਨੂੰ ਗਾਲਾਂ ਕੱਢਣ ਲੱਗ ਪਏ, ਨਿਕਲ ਬਾਹਰ, ਨਿਕਲ ਬਾਹਰ, ਗਾਲਾਂ ਕੱਢਣ ਲੱਗ ਪਏ।
ਲਾਗੇ ਲੈ ਜਾਓ ਉਹਨੂੰ।
ਇਹ ਬਾਹਰ ਹੀ ਗਿਆ ਜੇ, ਨਾਲ ਹੀ ਮੈਂ ਗਈ ਹਾਂ। ਜੇ ਬਾਹਰ ਜਾਂਦੇ ਇਹਨਾਂ ਨੇ ਸਿੱਧੀ ਗੋਲੀ ਚਲਾ ਦਿੱਤੀ ਉਹਦੇ।
ਹੂੰ
ਬਾਕੀਆਂ ਦੇ ਹੱਥ ਹਥਿਆਰ ਸੀ ਤੇ ਸਾਰਿਆਂ ਦੀ ਇਹਨਾਂ ਦੀ ਬਹੁਤ ਟਾਈਮ ਦੇ ਕਹਿੰਦੇ ਸੀ ਅਸੀਂ ਮਾਰਨਾ, ਧਮਕੀਆਂ ਦਿੰਦੇ ਸੀ। ਥਾਣਿਆਂ 'ਚ ਦਰਖਾਸ਼ਾਂ ਵੀ ਚੱਲਦੀਆਂ, ਪਹਿਲਾਂ ਤੋਂ ਹੀ ਚੱਲਦੀਆਂ।
ਹੂੰ
ਸਾਡੇ ਕੋਠੇ ਤੇ ਚੜ੍ਹ ਕੇ ਵੀ ਸਾਨੂੰ ਬਹੁਤ ਗਾਲਾਂ ਕੱਢਦੇ, ਜੀਣਾ ਬਹੁਤ ਮੁਸ਼ਕਲ ਕੀਤਾ ਹੋਇਆ ਸੀ ਇਹਨਾਂ ਨੇ।
ਹੂੰ
ਤੇ ਅੱਜ ਸਵੇਰ ਜਦੋਂ ਇਹ ਘਰੇ ਆਏ ਆ, ਇਹਨਾਂ ਆਉਂਦਿਆਂ ਹੀ ਸਿੱਧਾ ਗੋਲੀਆਂ ਚਲਾ ਕੇ ਤੇ ਉਹਨੂੰ ਮਾਰ ਦਿੱਤਾ।
ਹੂੰ
ਲਾਗੇ ਘਰ ਇੱਕ ਮੰਗਤ ਸਿੰਘ, ਉਹਨਾਂ ਦੀ ਵਾਈਫ ਆ ਜਸਬੀਰ ਕੌਰ। ਇਹਨਾਂ ਸਾਰਿਆਂ ਨੇ ਰਲ ਕੇ ਸਹਿ ਦੇ ਕੇ ਉਹਨਾਂ ਨੇ ਇਹਨੂੰ ਕਿਹਾ ਕਿ ਉਕਸਾਇਆ ਕਿ ਮਾਰ ਇਹਨੂੰ, ਅੱਜ ਆਪਾਂ ਇਹਨੂੰ ਮਾਰਨਾ, ਇਹਨੂੰ ਨਹੀਂ ਛੱਡਣਾ।
ਹੂੰ
ਉਹਨਾਂ ਦੀ ਉਕਸਾਇਆ ਆ ਕੇ ਤੇ ਇਹਨੇ ਘਰ ਵਾਲੀ ਇਹਦੀ ਅਹ ਸੁਖਬੀਰ ਕੌਰ ਆ, ਉਹਨੇ ਰਫਲ ਕੱਢ ਕੇ ਦਿੱਤੀ, ਸੁਖਬੀਰ ਕੌਰ, ਤੇ ਉਹਨੇ ਰਫਲ ਕੱਢ ਕੇ ਦਿੱਤੀ ਤੇ ਇਹਨਾਂ ਨੇ ਗੋਲੀਆਂ ਚਲਾ ਕੇ ਤੇ ਉਹਨੂੰ ਮਾਰ ਦਿੱਤਾ।
ਕੀ ਮੰਗ ਕੀ ਕਰਦੇ ਹੁਣ?
ਮੇਰੇ ਘਰ ਵਾਲੇ ਨੂੰ ਇਨਸਾਫ ਮਿਲਣਾ ਚਾਹੀਦਾ, ਇਹਨਾਂ ਨੂੰ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਇਹਨਾਂ ਨੂੰ।
ਬਿਲਕੁਲ, ਤਾਂ ਵੀ ਤੁਸੀਂ ਦੇਖ ਸਕਦੇ ਹੋ ਪਰਿਵਾਰ ਦੇ ਵਿੱਚ ਜਿਹੜੀ ਸੋਗ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਤਾਂ ਅੱਜ ਜਿਹੜਾ ਜ਼ਮੀਨ ਨੂੰ ਲੈ ਕੇ ਜਿਹੜਾ ਅੱਜ ਕਤਲ ਕੀਤਾ ਗਿਆ ਹੈ, ਚਾਚੇ ਦੇ ਪੁੱਤ ਵੱਲੋਂ ਆਪਣੇ ਤਾਏ ਦੇ ਪੁੱਤ ਦਾ ਕਤਲ ਕੀਤਾ ਗਿਆ। ਤਾਂ ਸਾਡੇ ਨਾਲ ਲੋਕ ਜੁੜੇ ਨੇ, ਗੱਲਬਾਤ ਹੋਰ ਵੀ ਕਰ ਲੈਂਦੇ ਹਾਂ। ਹਾਂਜੀ, ਅਹ ਕੀ ਨਾਂ ਜੀ ਤੁਹਾਡਾ ਤੇ ਕਿਹੜਾ ਪਿੰਡ ਤੁਹਾਡਾ?
ਸਰ, ਮੈਂ ਹਰਨੇਕ ਸਿੰਘ, ਉਹਦਾ ਵੀਰ ਦਾ ਬ੍ਰਦਰ ਹੀ ਲੱਗਦਾ ਵਾਂ।
ਹੂੰ
ਮੇਰੇ ਨਾਲ ਉਹ ਛੋਟਾ ਸੀ ਵੀਰ ਰਣਜੀਤ ਸਿੰਘ, ਤੇ ਉਹਨੂੰ ਇਹਨਾਂ ਨੇ ਮਾਰ ਕੇ, ਸਾਡੇ ਚਾਚੇ ਦੇ ਪੁੱਤ ਨੇ ਗੋਲੀਆਂ ਮਾਰ ਕੇ ਤੇ ਉਹਦਾ ਕਤਲ ਜਿਹੜਾ ਵਾ ਕਰ ਦਿੱਤਾ।
ਹੂੰ ਹੂੰ ਤੇ ਕੀ ਕੀ ਵਜ੍ਹਾ ਕੀ ਰਹੀ ਇਸ ਕਰਕੇ ਜਿਹੜਾ ਕਤਲ?
ਵਜ੍ਹਾ ਸਰ ਕੋਈ ਜ਼ਮੀਨੀ ਵਿਵਾਦ ਥੋੜ੍ਹੇ ਟਾਈਮ ਦਾ ਚੱਲ ਰਿਹਾ ਹੈ ਪੁਰਾਣਾ। ਉਹ ਐਸਡੀਐਮ ਸਾਹਿਬ ਦੇ ਸਾਡਾ ਜਿਹੜਾ ਕੇਸ ਹੈ ਉਹ ਲੱਗਾ ਹੋਇਆ ਪੱਟੀ, ਉਹ ਚੱਲ ਰਿਹਾ ਵਾਲੇ ਤੇ, ਲੇਕਿਨ ਇਹਨਾਂ ਦੇ ਰੰਜਿਸ਼ ਦੇ ਨਾਲ ਇਹਨਾਂ ਨੇ ਗੁਆਂਢੀ ਆ ਕੋਈ ਅਹ ਮੰਗਤ ਸਿੰਘ, ਨਾਲ ਉਹਦੀ ਘਰ ਦੀ ਹੈਗੀ ਜਸਬੀਰ ਕੌਰ, ਉਹਨਾਂ ਨੇ ਲਲਕਾਰਾ ਮਾਰ ਕੇ ਤੇ ਉਹਨੂੰ ਰਾਈਫਲ ਉਹਦੀ ਪਤਨੀ ਨੇ ਫੜਾ ਕੇ ਤੇ ਇਹਨਾਂ ਨੇ ਜਿਹੜਾ ਵਾ ਲਿਆਣ ਕੇ ਤੇ ਉੱਥੇ ਮਾਰ ਦਿੱਤਾ ਗਿਆ।
ਹਾਂਜੀ ਹਾਂਜੀ, ਤੇ ਕੀ ਮੰਗ ਕੀ ਕਰਦੇ ਹੋ?
ਸਰ, ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਸਾਡੇ ਵੀਰ ਨੂੰ ਇਨਸਾਫ ਦੇਣਾ ਚਾਹੀਦਾ ਤੇ ਉਹਦਾ ਛੋਟਾ ਜਿਹਾ ਬੱਚਾ ਵਾ, ਉਹਦਾ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ ਤੇ ਛੋਟਾ ਬੱਚਾ ਲਿਓ ਨਾਬਾਲਗ ਆ, ਉਹ ਵਿਚਾਰਾ ਪੜ੍ਹ ਰਿਹਾ।
ਬਿਲਕੁਲ, ਤਾਂ ਅ, ਲੋਕ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰ ਲੈਂਦੇ ਆ। ਅੱਜ ਜਿਹੜਾ ਚ- ਚਚੇਰੇ ਭਰਾ ਵੱਲੋਂ ਆਪਣੇ ਭਰਾ ਦਾ ਜਿਹੜਾ ਜ਼ਮੀਨ ਨੂੰ ਲੱਗ- ਅ, ਚੱਲ ਰਿਹਾ ਜਿਹੜਾ ਕਤਲ ਕਰਦਾ, ਕੋਈ ਵਿਵਾਦ ਚੱਲ ਰਿਹਾ ਸੀ ਲੰਮੇ ਸਮੇਂ ਤੋਂ, ਤਾਂ ਐਸਡੀਐਮ ਸਾਹਿਬ ਦੇ ਜਿਹੜਾ ਕੇਸ ਵੀ ਚੱਲਦਾ ਸੀ। ਸਾਡੇ ਨਾਲ ਲੋਕ ਜੁੜੇ ਨੇ, ਗੱਲਬਾਤ ਕਰ ਲੈਂਦੇ ਆ।
ਅਹ ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਪ੍ਰਤਾਪ ਸਿੰਘ ਹੈ, ਮੇਰਾ ਪਿੰਡ ਦਦੇਹਰ ਸਾਹਿਬ ਹੈ।
ਹਾਂਜੀ।
ਮੈਂ ਅ, ਰਣਜੀਤ ਸਿੰਘ ਦਾ ਜੀਜਾ ਹੀ ਲੱਗਦਾ ਵਾਂ।
ਹਾਂਜੀ।
ਤੇ ਅੱਜ ਸਵੇਰੇ ਮੈਨੂੰ ਸ- ਅ, ਸਵੇਰੇ ਅ, ਮੇਰੀ ਰਾ- ਸਾਲੇ ਰ- ਰਾਜਦੀਪ ਕੌਰ ਦਾ ਫੋਨ ਆਇਆ ਕਿ ਇਸ ਤਰ੍ਹਾਂ ਉਹ- ਉਹ ਜੋ ਉਹਨਾਂ ਦੇ ਗੁਆਂਢੀ ਹੈ, ਜੋ ਉਹਨਾਂ ਦੇ ਚਾਚੇ ਦੇ ਪੁੱਤ ਔਰ ਮਾਸੀ ਦੇ ਪੁੱਤ ਆ, ਤੇ ਉਹਨਾਂ ਨੇ ਰਣਜੀਤ ਸਿੰਘ ਨੂੰ ਗੋਲੀ ਮਾਰ ਕੇ ਮਾਰਤਾ ਹੈ।
ਹੂੰ। ਹਾਂਜੀ। ਹਾਂਜੀ।
ਤੇ ਉਹਦੇ ਵਿੱਚ ਅ, ਅ, ਜਿਹੜਾ ਉਹ ਉਹ- ਉਹਨਾਂ ਦੀ ਘਰ ਵਾਲੀ ਆ, ਉਹ ਰਾਈਫਲ ਉਹਨਾਂ ਨੂੰ ਦੇ ਲਿਆ ਕੇ ਦਿੱਤੀ ਕਿ ਅੱਜ ਇਹਨੂੰ ਮਾਰ ਦੇਣਾ। ਇਹ ਰਣਜੀਤ ਸਿੰਘ ਜੋ ਸੀ, ਇਹ ਹਰੀਕੇ ਅ, ਗੁਰੂ ਨਾ- ਅ, ਗੁਰਦੁਆਰਾ ਸਾਹਿਬ 'ਚ ਡਿਊਟੀ ਕਰਦਾ ਸੀ, ਆਪਣੇ ਪਾਠੀਆਂ ਦਾ ਕੰਮ ਕਰਦਾ ਸੀ ਜ਼ਿਆਦਾ। ਇਹਨਾਂ ਦੀ ਜ਼ਮੀਨ ਵੀ ਨਹੀਂ ਹੈਗੀ ਸੀ, ਉਹ ਬਹੁਤ ਘੱਟ ਜ਼ਮੀਨ ਸੀ, ਪੰਜ ਛੇ ਕਨਾਲਾਂ ਪੈਲੀ ਆਉਂਦੀ ਸੀ ਉਹਨਾਂ ਨੂੰ।
ਅੱਛਾ ਜੀ।
ਤੇ ਉੱਥੇ ਆਦਾ ਉੱਥੇ ਪਾ- ਅ, ਪਾਠ ਕਰਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦਾ ਸੀਗਾ।
ਇਹ ਨਾ ਨੱਥੂਪੁਰ ਇੱਕ ਕਤਲ ਹੋਇਆ ਵਾ, ਆਪਣਾ ਰਣਜੀਤ ਸਿੰਘ ਰਾਣਾ ਸੀਗਾ, ਗ੍ਰੰਥੀ ਸੀਗਾ ਉਹ। ਉਹਦੇ ਚਾਚੇ ਦਾ ਮੁੰਡਾ ਸੀ ਤੇ ਮਾਸੀ ਦਾ ਬੇਟਾ ਵੀ ਨਾਲ ਸੀਗਾ, ਅ, ਹਰਪਾਲ ਸਿੰਘ ਫੌਜੀ।
ਜੀ।
ਇਹਨਾਂ ਦਾ ਕੋਈ ਡਿਸਪਿਊਟ ਸੀ ਪ੍ਰਾਪਰਟੀ ਦਾ ਪੁਰਾਣਾ, ਉਹਨੂੰ ਲੈ ਕੇ ਕੋਈ ਗੱਲਬਾਤ ਹੋਈ ਹੈ ਤੇ ਇਹਨੇ ਆਪਣੇ ਹਥਿਆਰ ਦੇ ਨਾਲ ਜਿਹੜਾ ਅ, ਹਰਪਾਲ ਸਿੰਘ ਫੌਜੀ ਹੈਗਾ ਵਾ, ਤੇ ਉਹਦੇ ਗੋਲੀ ਮਾਰ ਕੇ ਤੇ ਉਹਦੀ ਹੱਤਿਆ ਕਰਤੀ।
ਜੀ। ਜੀ। ਸਰ, ਹੋਰ ਵੀ ਕੋਈ ਕੁਝ ਲੋਕ ਸੀ ਇਹਦੇ ਨਾਲ?
ਨਹੀਂ, ਅਜੇ ਤੱਕ ਤਾਂ ਇਹੋ ਹੀ ਗੱਲਾਂ ਲੱਗਦਾ ਵੀ ਇਹੋ ਹੀ ਹੈ, ਦੱਸਣ ਨੂੰ ਵੀ ਇਹੋ ਹੀ ਹੈ ਵੀ ਇਕੱਲਾ ਸੀਗਾ, ਕੋਈ ਹੋਰ ਨਹੀਂ ਸੀਗਾ।
ਅਤੇ ਕੋਈ ਗ੍ਰਿਫਤਾਰੀ ਹੁਣ ਤੱਕ ਹੋਈ ਹੈ ਜਾਂ ਸਰ?
ਨਹੀਂ, ਗ੍ਰਿਫਤਾਰੀ ਜਾਰੀ ਹੈ, ਛਾਪੇਮਾਰੀ ਕਰ ਰਹੇ ਹਾਂ, ਜਲਦੀ ਅਸੀਂ ਫੜ ਲਾਂਗੇ ਬੰਦੇ ਨੂੰ।
ਜੀ।
ਅਗਲੀ ਸਰ ਕਾਰਵਾਈ ਕੀ ਅਮਲ 'ਚ ਲਿਆਂਦੀ ਜਾ ਰਹੀ ਹੈ?
ਬਸ ਉਹਦੀ ਵਾਈਫ ਦੀ ਸਟੇਟਮੈਂਟ ਤੇ, ਅ, ਮ੍ਰਿਤਕ ਦੀ ਵਾਈਫ ਰਾਜਦੀਪ ਕੌਰ ਹੈ, ਉਹਦੀ ਸਟੇਟਮੈਂਟ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ ਜੀ।
ਜੀ।
ਠੀਕ ਹੈ ਜੀ।
ਤੇ ਡੈੱਡ ਬੋਡੀ ਜਿਹੜੀ ਹੈਗੀ ਉਹ ਸਿਵਲ ਹਸਪੀਟਲ ਜਮ੍ਹਾਂ ਕਰਾਤੀ, ਉਹਦਾ ਪੋਸਟਮਾਰਟਮ ਕਰਵਾ ਕੇ ਤੇ ਫਿਰ ਇਹਨੂੰ ਆਪਣੇ ਹਵਾਲੇ ਕਰ ਦਾਂਗੇ।
Dainik Savera ਦੇ ਲਈ ਕੈਮਰਾ ਪਰਸਨ ਦੇ ਨਾਲ ਕਪਿਲ ਦੀ ਰਿਪੋਰਟ।